ਵਾਲੇ ਪਾਸਿਓਂ ਖਬਰ ਇਹ ਆਈ ਆ ਕਿ ਉਹਨਾਂ ਦੇ ਜਿਹੜੇ ਮਹਿੰਗਾਈ ਆ ਉਹ ਵਧਣੀ ਸ਼ੁਰੂ ਹੋ ਗਈ ਆ, ਜਿਹਦਾ ਸਿੱਧਾ ਮਤਲਬ ਹੈ ਕਿ ਜੇ ਮਹਿੰਗਾਈ ਵਧਣੀ ਸ਼ੁਰੂ ਹੋ ਗਈ ਆ ਤਾਂ ਇੰਟਰਸਟ ਰੇਟ ਨਹੀਂ ਘਟਣੇ, ਜੇ ਘਟਣੇ ਆ ਤਾਂ ਦੇਰ ਨਾਲ ਘਟਣੇ। ਦੂਜੀ ਗੱਲਬਾਤ ਦੋਸਤੋ ਕੈਨੇਡਾ ਦੇ ਹੈਲਥ ਕੇਅਰ ਸਿਸਟਮ ਦੀ ਆ। ਵਿੰਡਸਰ ਦੀ ਇੱਕ ਗੱਲਬਾਤ ਆ, ਉੱਥੇ ਵੱਖਰੀ ਤਰ੍ਹਾਂ ਦਾ ਮਸਲਾ ਜਿਹੜਾ ਸਾਹਮਣੇ ਆਇਆ ਆ ਤੇ ਉਹ ਇੱਕ ਜਿਹੜਾ ਪਰਿਵਾਰ ਆ ਇਸ ਗੱਲ ਤੋਂ ਪਰੇਸ਼ਾਨ ਆ। ਆਪਣੇ ਤੁਹਾਨੂੰ ਪਤਾ ਕਿ ਸਿਹਤ ਬਹੁਤੀ ਫ੍ਰੀ ਆ, ਕੋਈ ਐਡਾ ਖਰਚਾ ਨਹੀਂ ਹੁੰਦਾ, ਬੰਦਾ ਆਪਣਾ ਬਟੂਆ ਘਰ ਰੱਖ ਕੇ ਹਸਪਤਾਲ ਦੇ ਵਿੱਚ ਜਾਂਦਾ ਤੇ ਇਲਾਜ ਸਾਰਾ ਜਿਹੜਾ ਯੂਨੀਵਰਸਲ ਹੈਲਥ ਕੇਅਰ ਸਿਸਟਮ ਆ ਉਹਦੇ ਤਹਿਤ ਆਪਣਾ ਫ੍ਰੀ ਹੁੰਦਾ ਆ। ਪਰ ਕੁਝ ਥਾਵਾਂ ਦੇ ਉੱਤੇ ਬੜੇ ਟਫ ਡਿਸੀਜਨ ਆਉਂਦੇ ਆ। ਮਸ਼ੀਲ ਕੈਂਪਿਊ ਵਿਅਕਤੀ ਦਾ ਨਾਂ ਆ, ਉਹਦਾ ਔਰਤ ਦਾ ਨਾਂ ਆ, ਤੇ ਉਹਦੀ ਮਦਰ ਜਿਹੜੀ ਆ ਉਹ ਹਸਪੀਟਲ ਦੇ ਵਿੱਚ ਚਲੇ ਗਈ, ਬਿਮਾਰ ਹੋ ਗਈ। ਹਸਪੀਟਲ ਦੇ ਵਿੱਚ ਉਹਦਾ ਇਲਾਜ ਹੋਇਆ। ਇਲਾਜ ਹੋਣ ਤੋਂ ਬਾਅਦ ਉਹਨੂੰ ਕਹਿੰਦੇ ਵੀ ਹੁਣ ਤੁਸੀਂ ਲੌਂਗ ਟਰਮ ਕੇਅਰ ਦੇ ਵਿੱਚ ਚਲੇ ਜਾਓ, ਵੀ ਇੱਥੋਂ ਹਸਪਤਾਲ ਦੇ ਵਿੱਚੋਂ ਤੁਸੀਂ ਲੌਂਗ ਟਰਮ ਕੇਅਰ ਦੇ ਵਿੱਚ ਚਲੇ, ਵੀ ਲੰਬਾ ਇਲਾਜ ਚੱਲਣਾ, ਤੁਹਾਨੂੰ ਬਜ਼ੁਰਗ ਹੈਗੇ ਆ, ਕਈ ਗੱਲਾਂ ਦੀ ਧਿਆਨ ਦੀ ਲੋੜ ਆ, ਉੱਥੇ ਤੁਹਾਨੂੰ ਜਾਣਾ ਪਊਗਾ, ਤੇ ਜੇ ਤੁਸੀਂ ਹਸਪਤਾਲ 'ਚ ਰਹਿਣਾ ਤਾਂ $400 ਇੱਕ ਦਿਨ ਦਾ ਦਿਓ। ਹੁਣ ਇਹ ਚੀਜ਼ ਪਰੇਸ਼ਾਨ ਕਰਦੀ ਆ। ਜੇ ਤੁਸੀਂ ਦੋਵੇਂ ਚੀਜ਼ਾਂ ਚੋਂ ਚੁਣ ਰਹੇ ਆ ਤੇ ਉਹਨੇ ਕੀ ਕੀਤਾ, ਆਪਣੀ ਮੌਮ ਨੂੰ ਵਿੰਡਸਰ ਹਸਪੀਟਲ ਦੇ ਵਿੱਚ ਰੱਖਿਆ ਔਰ 11 ਮਾਰਚ ਤੋਂ ਤੇ ਬਿੱਲ ਹੁਣ ਬਣੀ ਜਾ ਰਿਹਾ। ਮਤਲਬ ਹਸਪਤਾਲ ਵਾਲੇ ਕਹਿੰਦੇ ਵੀ ਜਾਂ ਤਾਂ ਤੁਸੀਂ ਹਸਪਤਾਲ 'ਚ ਰਹਿਣਾ ਤੇ $400 ਇੱਕ ਦਿਨ ਦਾ ਦਿਓ, ਨਹੀਂ ਤਾਂ ਲੌਂਗ ਟਰਮ ਕੇਅਰ ਦੇ ਵਿੱਚ ਸ਼ਿਫਟ ਹੋ ਜਾਓ। ਸਿਚੁਏਸ਼ਨ ਇੱਕ ਜਿਹੜਾ ਲਾ ਉੱਥੇ ਆਇਆ ਉਹਨੂੰ ਬਿੱਲ B7 ਕਹਿੰਦੇ ਅੰਟੈਰੀਓ ਦੇ ਵਿੱਚ। B7 Ontario ਦੀ ਡਗ ਫੋਰਡ ਸਰਕਾਰ ਨੇ 2022 ਦੇ ਵਿੱਚ ਪਾਸ ਕੀਤਾ ਸੀ, ਜਿਹਦੇ ਨਾਲ ਚਾਹੁੰਦੇ ਆ ਕਿ ਹਸਪਤਾਲਾਂ ਦੇ ਵਿੱਚੋਂ ਸਪੇਸ ਫ੍ਰੀ ਕੀਤੀ ਜਾਵੇ। ਤੁਸੀਂ ਬਜ਼ੁਰਗ ਹੋ ਜਾਂ ਕੋਈ ਗੱਲਬਾਤ ਆ, ਤੁਸੀਂ ਹਸਪਤਾਲ ਦੇ ਵਿੱਚ ਚਲੇ ਗਏ, ਕੋਈ ਉੱਦਾਂ ਦੀ ਬਿਮਾਰੀ ਦੇ ਨਾਲ ਪੀੜਤ ਹੋ ਗਏ ਆ, ਡਾਕਟਰ ਕਹਿੰਦੇ ਵੀ ਤੁਸੀਂ ਘਰ ਨੂੰ ਚਲੇ ਜਾਓ, ਤੁਸੀਂ ਕਹਿੰਦੇ ਮੈਂ ਠੀਕ ਨਹੀਂ, ਮੈਂ ਘਰ ਨੂੰ ਨਹੀਂ ਜਾਣਾ, ਫਿਰ ਕੀਤਾ ਕੀ ਜਾਵੇ? ਬਿੱਲ 7 ਕਹਿੰਦਾ ਵੀ ਇਹਨਾਂ ਨੂੰ ਘਰ ਭੇਜੋ ਜਾਂ ਜਿਹੜੀ ਲੌਂਗ ਟਰਮ ਕੇਅਰ ਦੇ ਵਿੱਚ ਭੇਜੋ, ਜੇ ਨਹੀਂ ਜਾਂਦੇ ਤੇ ਇਹਨਾਂ ਤੋਂ $400 ਇੱਕ ਦਿਨ ਦੇ ਹਿਸਾਬ ਨਾਲ ਚਾਰਜ ਕਰੋ, ਆਪੇ ਚਲੇ ਜਾਣਗੇ, ਹਸਪਤਾਲ ਵਿਹਲੇ ਹੋਣਗੇ, ਨਵਿਆਂ ਦੀ ਵਾਰੀ ਆਊਗੀ ਤੇ ਇਲਾਜ ਹੋਊਗਾ ਤੇ ਸਮੱਸਿਆ ਜਿਹੜੀ ਹੈ ਵੇਟਿੰਗ ਤੇ ਸਾਰਾ ਕੁਝ ਘਟੂਗਾ। ਹੁਣ ਬਿੱਲ 7 ਹਸਪੀਟਲ ਨੂੰ ਇਸ ਗੱਲ ਦੇ ਲਈ ਆਗਿਆ ਦਿੰਦਾ ਜਾਂ ਉਹਦੀ ਅਥਾਰਟੀ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਬੰਦੇ ਨੂੰ ਡਿਸਚਾਰਜ ਕੀਤਾ ਜਾਵੇ ਕਿਸੇ ਵੀ available long term care home ਦੇ ਲਈ, ਭਾਵੇਂ ਕਿ ਮਰੀਜ਼ ਨਾ ਚਾਹੁੰਦਾ ਹੋਇਆ ਤਾਂ ਵੀ ਉਹਦੀ ਲੌਂਗ ਟਰਮ ਕੇਅਰ ਜਿੱਥੇ ਵੀ ਉਹਨੂੰ ਭੇਜਿਆ ਜਾ ਰਿਹਾ, ਹੋ ਸਕਦਾ ਉਹਦੀ ਪ੍ਰੈਫਰੈਂਸ ਨਾ ਹੋਵੇ, ਪਰ ਫਿਰ ਵੀ ਇਹ ਕਹਿੰਦੇ ਉਹਨੂੰ ਫ੍ਰੀ ਕਰੋ। ਪੇਸ਼ੈਂਟ ਜਿਹੜੇ ਰਿਫਿਊਜ਼ ਕਰਦੇ ਵੀ ਅਸੀਂ ਨਹੀਂ ਜਾਣਾ ਹਸਪਤਾਲ ਦੇ ਵਿੱਚ, ਸਾਡਾ ਇਲਾਜ ਹਸਪਤਾਲ 'ਚ ਕੀਤਾ ਜਾਵੇ, ਉਹਨਾਂ ਨੂੰ $400 ਇੱਕ ਦਿਨ ਦਾ ਚਾਰਜ ਕਰੋ। ਮਸ਼ੀਲ ਕੈਂਪਿਊ ਚਿੰਤਤ ਨਹੀਂ ਇਸ ਗੱਲ ਤੋਂ, ਕਹਿੰਦੀ ਵੀ ਜੋ ਮਰਜ਼ੀ ਹੋ ਜਾਏ ਮੈਂ ਦੇਣੀ ਨਹੀਂ ਫੀਸ, ਮੈਂ ਦੇਣੇ ਹੀ ਨਹੀਂ ਇਹ ਪੈਸੇ। ਉਹਦੀ ਮਦਰ ਜਿਹਦਾ ਨਾਂ ਰੁਥ ਪੋਪਰਡ ਆ, ਉਹਨੂੰ ਇੱਕ ਹੈਲਥ ਇਸ਼ੂਜ਼ ਜਿਹਦੇ ਵਿੱਚ ਕੈਂਸਰ ਆ, ਹਾਰਟ ਵਾਲਵ ਟਰਾਂਸਪਲਾਂਟ ਆ, ਡਿਮੈਂਸ਼ੀਆ ਆ, ਕਈ ਤਰ੍ਹਾਂ ਦੀਆਂ ਬਿਮਾਰੀਆਂ ਆ।
ਜੋ ਡਿੱਗ ਪਈ, ਉਹਦੇ ਤੋਂ ਬਾਅਦ ਹਿੱਪ ਸਰਜਰੀ ਹੋਈ, ਫਿਰ ਜਿਹੜੀ ਆ ਉਹਨੂੰ ਹੋਰ ਕੇਅਰ ਚਾਹੀਦੀ ਆ ਤੇ ਕੁਦਰਤੀ ਆ ਵੀ ਉਹ ਕੇਅਰ ਹਸਪਤਾਲ ਦੇ ਵਿੱਚ ਹੀ ਮਿਲ ਸਕਦੀ ਹੈ। ਤੇ ਉਹਨਾਂ ਨੇ suitable long term care home ਲੱਭਣ ਦੀ ਕੋਸ਼ਿਸ਼ ਕੀਤੀ, ਪਰ ਸਾਰੇ ਫੁੱਲ ਆ। ਉਹ ਕਹਿੰਦੇ ਅਸੀਂ ਕੀ ਕਰੀਏ, ਅਸੀਂ ਜਾਣ ਨੂੰ ਤਿਆਰ ਆ, ਪਰ ਉਹ ਸਾਰੇ ਫੁੱਲ ਆ। ਬਿੱਲ 7 ਹੁਣ ਫੋਰਸ ਕਰਦਾ ਤੁਹਾਨੂੰ ਕਿ ਤੁਸੀਂ ਜਿਹੜੀ ਕੋਈ ਲੈਸ ਡਿਜ਼ਾਇਰੇਬਲ ਆਪਸ਼ਨ ਦੇਖੋ, ਜਿਹੜੀ ਉਹਨਾਂ ਨੂੰ ਅਨਐਕਸੈਪਟੇਬਲ ਲੱਗੀ ਵੀ ਅਸੀਂ ਇਹ ਜਾ ਵੀ ਨਹੀਂ ਸਕਦੇ ਇੱਥੇ ਤੇ ਅਸੀਂ ਜਿਹੜਾ ਘਰ ਵੀ ਨਹੀਂ ਜਾ ਸਕਦੇ। ਹੁਣ ਜਦੋਂ ਉਹਨਾਂ ਨੇ ਰਿਫਿਊਜ਼ ਕਰ ਦਿੱਤਾ ਤੇ ਹਸਪਤਾਲ ਨੇ ਉਹਨਾਂ ਨੂੰ ਕਿਹਾ ਵੀ $400 ਦਿਹਾੜੀ ਦੇ ਹਿਸਾਬ ਨਾਲ ਤੁਹਾਨੂੰ ਚਾਰਜ ਕਰਾਂਗੇ। ਸੋ ਇਹ ਸਿਚੁਏਸ਼ਨ ਦੇ ਬਾਵਜੂਦ ਵੀ ਹਸਪਤਾਲ ਨੇ ਕੋਈ ਫਾਲੋ ਅਪ ਨਹੀਂ ਕੀਤਾ ਜਿਹੜੀਆਂ ਆਫਰ ਜਾਂ ਉਹਨਾਂ ਨੂੰ ਜਿਹੜੀਆਂ ਅਲਟਰਨੇਟਿਵ ਕੋਈ ਹੋਰ ਦੱਸਣ ਦੇ ਲਈ। ਕੈਂਪੀਓ ਇਹ ਮੰਨਦੀ ਆ ਕਿ ਜਿਹੜਾ ਬਿੱਲ 7 ਆ ਇਹ ਅਨਫੇਅਰ ਆ ਤੇ ਇਹ ਦੱਸਦਾ ਆ ਕਿ ਇੱਕ ਜਿਹੜਾ ਇੱਕ ਐਲਡਰ ਅਬਿਊਜ਼ ਆ, ਅਸਲ ਦੇ ਵਿੱਚ ਇਹ ਧੱਕਾ ਹੈ ਬਜ਼ੁਰਗਾਂ ਦੇ ਨਾਲ, ਜਿਹੜਾ ਪ੍ਰਾਇਓਰਟਾਈਜ਼ ਕਰਦਾ ਹਸਪਤਾਲ ਦੀ ਸਪੇਸ ਨੂੰ ਜਿਹੜੀ ਪੇਸ਼ੈਂਟ ਦੀ ਪ੍ਰੈਫਰੈਂਸ ਤੇ ਵੈਲ ਬੀਇੰਗ ਨੂੰ ਲੈ ਕੇ। ਸੋ ਇਹ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਔਰ ਕਾਫੀ ਚਰਚਾ ਦੇ ਵਿੱਚ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੀ ਹੱਲ ਹੋਊਗਾ? ਹਾਲਾਂਕਿ ਬਿੱਲ 7 ਤੇ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਹੀ ਆ, ਪਰ ਇਹਦੇ ਨਾਲ ਫਰਕ ਜਿਹੜਾ ਕਾਫੀ ਪੱਧਰ ਦੇ ਉੱਤੇ ਪੈ ਰਿਹਾ। ਲੋਕ ਇਸ ਚੀਜ਼ ਤੋਂ ਪਰੇਸ਼ਾਨ ਨੇ ਵੀ ਸਾਡੇ ਨਾਲ ਇੱਦਾਂ ਨਾ ਕੀਤਾ ਜਾਵੇ, ਸਾਨੂੰ ਹਸਪਤਾਲ ਦੇ ਵਿੱਚ ਰੱਖਿਆ ਜਾਵੇ, ਜਦੋਂ ਅਸੀਂ ਠੀਕ ਠਾਕ ਹੋ ਗਏ ਸਾਨੂੰ ਘਰਾਂ 'ਚ ਭੇਜ ਦਿਓ, ਤੇ ਅਦਰਵਾਈਜ਼ ਜਿਹੜਾ ਲੌਂਗ ਟਰਮ ਕੇਅਰ ਵਾਲੀ ਆਪਸ਼ਨ ਹੈ, ਸਾਰੇ ਇਸ ਗੱਲ ਨੂੰ ਮੰਨਣ ਦੇ ਲਈ ਤਿਆਰ ਨਹੀਂ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।